ਸਾਡੇ ਬਾਹਰ ਵਿਦੇਸ਼ਾਂ ਵਿੱਚ ਸਪਸ਼ਟ ਹੁੰਦੇ ਉਸ ਨੇ ਜੇਲਾਂ ਦੀ ਹਵਾ ਖਾ ਕੇ ਤੇ ਘਰਦਿਆਂ ਨੇ ਜਿਹੜੀ ਹੈਗੇ ਪਿੱਛੇ ਬਹੁਤ ਪਰੇਸ਼ਾਨੀਆਂ ਆਉਂਦੀਆਂ ਇਸੇ ਤਰ੍ਹਾਂ ਹੀ ਅੱਜ ਇਹ ਲੁਧਿਆਣੇ ਤੋਂ ਨੌਜਵਾਨ ਜਗਦੀਪ ਜਿਹੜਾ ਮਲੇਸ਼ੀਆ ਦੇ ਵਿੱਚ ਫਸ ਗਿਆ ਸੀ ਤੇ ਇਹਨਾਂ ਨੂੰ ਗਿਆਨ 19 ਦੇ ਵਿੱਚ ਉੱਥੇ ਪਹੁੰਚੇ ਸੀ ਇਹਨਾਂ ਕੋ 4 ਸਾਲ ਦਾ ਪਰਮਨੈਂਟ ਸੀਗਾ ਜਦੋਂ 4 ਸਾਲ ਦਾ ਵਰਕ ਪਰਮਿਟ ਜਿਹੜਾ ਖਤਮ ਹੋ ਗਿਆ ਇਹਨਾਂ ਨੇ ਕਿਸੇ ਏਜੰਡਰ ਨੂੰ ਕਿਹਾ ਕਿ ਮੈਨੂੰ ਇਹਦਾ ਪਰਮਿਟ ਵਧਾ ਕੇ ਦੇ ਤੂੰ ਗਾਲੀ ਜਿਹੜਾ ਹੈਗਾ ਠੱਗ ਨਿਕਲਿਆ ਉਹਨੇ ਜਿਹੜਾ ਹੈਗਾ ਇਹਦੇ ਕੋਲ ਇੰਡੀਆ ਦਾ 38000 ਰੁਪਇਆ ਵੀ ਲੈ ਲਿਆ ਪਰ ਵਰਕ ਪਰਮਿਟ ਨਾ ਬਣਾ ਕੇ ਦਿੱਤਾ ਫਿਰ ਇਹਦਾ ਇਸ ਫੈਕਟਰੀ 'ਚ ਕੰਮ ਕਰਦਾ ਸੀ ਉੱਥੇ ਥਾਪਾ ਪੈ ਗਿਆ ਫੜਿਆ ਗਿਆ ਜਿਹਦੇ ਵਾਸਤੇ ਨੂੰ ਜੇਲ੍ਹ ਜਾਣਾ ਪਿਆ ਕਿਉਂਕਿ ਇਹ ਨੌਜਵਾਨ ਜਿਹੜਾ ਹੈ ਇਹ ਜਦੋਂ ਕਿਤੇ ਮਲੇਸ਼ੀਆ 'ਚ ਗਿਆ ਉਹਦੇ ਬਾਅਦ ਵਿੱਚ ਹੀ ਇਹਨਾਂ ਦੇ ਐਕਸੀਡੈਂਟ ਹੋ ਗਿਆ ਇਹਨਾਂ ਦੇ ਭਰਾ ਦਾ ਤੇ ਬਾਪ ਦਾ ਇਹਨਾਂ ਦਾ ਬਾਪ ਚੜ੍ਹਾਈ ਕਰ ਗਿਆ ਤੇ ਉਹਨਾਂ ਦਾ ਜਿਹੜਾ ਪਰਿਵਾਰ ਦਾ ਇਕੱਲਾ ਖਰਚਾ ਚੱਲਣ ਵਾਲਾ ਇਹ ਹੀ ਨੌਜਵਾਨ ਸੀਗਾ ਜਦੋਂ ਇਹ ਜੇਲ੍ਹ ਵਿੱਚ ਚਲੇ ਗਿਆ ਤੇ ਬਹੁਤ ਵੱਡੀ ਪਰੇਸ਼ਾਨੀ ਹੋਈ ਕਿਉਂਕਿ ਜਿੰਨੀ ਪਰੇਸ਼ਾਨੀ ਉਥੇ ਬਾਹਰ ਬੈਠਾ ਵਿਅਕਤੀ ਜੇਲ੍ਹ ਦੇ ਵਿੱਚ ਭੁਗਦਾ ਉਦੋਂ ਜ਼ਿਆਦਾ ਪਰੇਸ਼ਾਨੀ ਜਿਹੜੇ ਹੈਗੇ ਆ ਮਾਂ ਪਰਿਵਾਰ ਜਿਹੜਾ ਹੈਗਾ ਉਹਨੂੰ ਆਉਂਦੀ ਹੈ ਕਿ ਉਸ ਕਿਹੜੇ ਹਾਲਾਤਾਂ ਵਿੱਚ ਰਹਿੰਦਾ ਹੋਵੇ ਸੋ ਇਹਦੇ ਪਰਿਵਾਰ ਨੇ ਆਣ ਕੇ ਜਾਣਕਾਰੀ ਦਿੱਤੀ ਸਾਨੂੰ 2 April ਨੂੰ ਤੇ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਇਹ 10 April ਨੂੰ ਜਿਹੜਾ ਹੈਗਾ ਆਪਣੇ ਪਰਿਵਾਰ ਦੇ ਵਿੱਚ ਆ ਗਿਆ ਸਾਨੂੰ ਇਹਦੀ ਖੁਸ਼ੀ ਹੈ ਅਸੀਂ ਵਿਸ਼ੇਸ਼ ਤੌਰ ਤੇ ਵਿਦੇਸ਼ ਵਿਭਾਗ ਦਾ ਤੇ ਜਿਹੜੀ ਹੈ ਮਲੇਸ਼ੀਆ ਦੀ ਇੰਡੀਆ ਨੂੰ ਮੈਸੀ ਉਹਦਾ ਵੀ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇਹਨੂੰ ਜਿਹੜੀ ਹੈ 6 ਮਹੀਨੇ ਦੀ ਕੈਦ ਵੀ ਹੋਈ ਸੀ ਪਰ ਉਹਨਾਂ ਨੂੰ ਛੇਤੀ ਜਿਹੜਾ ਹੈਗਾ ਇਹਨੂੰ ਜਲਦੀ ਰਹਾ ਕਰਾ ਕੇ ਜਦੋਂ ਪਤਾ ਲੱਗਿਆ ਕਿ ਇਸ ਤਰ੍ਹਾਂ ਇਹ ਅਪਛਾਅ ਗਿਆ ਉਹ ਅੱਜ ਵਾਪਸ ਆਇਆ ਅਸੀਂ ਸਾਨੂੰ ਖੁਸ਼ੀ ਆ ਕਿ ਅੱਜ ਪਰਿਵਾਰ ਦੇ ਵਿੱਚ ਆਇਆ ਆਪਣੀ ਮਾਂ ਦੇ ਕੋਲ ਆਇਆ ਭਰਾ ਦੇ ਕੋਲ ਪਹੁੰਚਾ ਤੋਂ ਅਸੀਂ ਬੇਨਤੀ ਕਰਦੇ ਆ ਕਿ ਜਿੰਨੇ ਵੀ ਸਾਡੇ ਨੌਜਵਾਨ ਨੂੰ ਬਾਹਰ ਜਾਂਦੇ ਆ ਸੋ ਉਹ ਇਸ ਤਰ੍ਹਾਂ ਜਿਹੜਾ ਹੈਗਾ ਝਾਲੀ ਏਜੰਟ ਜਿਹੜੇ ਹੈਗੇ ਆ ਜਿਹੜੇ ਕਿ ਉਹ ਦਾਵਾ ਕਰ ਦਿੰਦੇ ਆ ਕਿ ਮੈਂ ਵੀਜ਼ਾ ਲਵਾ ਦੂੰਗਾ ਮੈਂ ਤੁਹਾਡਾ ਵੀਜ਼ਾ ਬਵਾ ਦੂੰਗਾ ਪਰਮੈਂਟਰ ਕੋਰਵਾ ਦੂੰਗਾ ਜਿਹੜੇ ਕੋਈ ਅਥੋਰਾਈਜ਼ ਨਹੀਂ ਹੁੰਦੇ ਸੋ ਇਹਨਾਂ ਤੋਂ ਬਚਣਾ ਚਾਹੀਦਾ ਕਈ ਵਾਰ ਬੰਦਾ ਇਹਨਾਂ ਦੇ ਜਿਹੜਾ ਹੈਗਾ ਢਾਈ ਚੜ੍ਹ ਕੇ ਬਾਅਦ ਵਿੱਚ ਜਿਹੜਾ ਹੈਗਾ ਉਹ ਜੇਲ੍ਹ ਕੱਟਣੀ ਪੈਂਦੀ ਆ ਜਾਂ ਤਸੀਹੇ ਝੱਲਣੇ ਪੈਂਦੇ ਆ ਸੋ ਇਸ ਵਾਸਤੇ ਜਿਹੜਾ ਹੈਗਾ ਅਸੀਂ ਬੇਨਤੀ ਕਰਾਂਗੇ ਜਿਹੜਾ ਵੀ ਕੋਈ ਬਾਹਰ ਜਾ ਰਿਹਾ ਇਹਨਾਂ ਟ੍ਰੈਵਲ ਏਜੰਟਾਂ ਤੋਂ ਬਚਣ ਦੀ ਲੋੜ ਆ। ਅੱਗੇ ਜਿਹੜਾ ਹੈ ਆਪ ਵੀ ਸੁਰੱਖਿਅਤ ਰਹੋ ਤੇ ਪਰਿਵਾਰ ਵੀ ਜਿਹੜਾ ਹੈ ਉਹ ਸੁਖੀ ਰਹੇ। ਥੈਂਕ ਯੂ। ਕਿੱਥੋਂ ਦੇ ਰਹਿਣ ਵਾਲੇ? ਮੇਰਾ ਨਾਮ ਜਗਦੀਪ ਸਿੰਘ ਹੈ। ਮੈਂ ਲੁਧਿਆਣੇ ਦਾ ਰਹਿਣ ਵਾਲਾ ਹਾਂ। ਅੱਜ ਬਤਨ ਬਾਤ ਸੀ ਹੋਈ ਹੈ। ਕਿਵੇਂ ਮਹਿਸੂਸ ਕਰਦੇ? ਬਹੁਤ ਵਧੀਆ ਮਹਿਸੂਸ ਕਰਦੇ ਹਾਂ। ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਕਦੋਂ ਗਏ ਸੀ ਵਿਦੇਸ਼? 2019 ਚ ਗਏ ਸੀ। ਕੀ ਕਾਰਨ ਸੀ ਉੱਥੇ ਜਾਣ ਦੇ? ਜਾਣ ਦੇ ਕਾਰਨ ਤਾਂ ਘੁੰਮਣ ਸੀ ਗਏ ਸੀਗੇ ਪਰ ਮਜਬੂਰੀ ਨੂੰ काम करना पे वर्क परमिट लगाना पे काम करना मजबूरी की पड़ गई मजबूरी मेरे भरा तो मेरे फादर साहब एक्सीडेंट हो गया सी फादर साहब की डेथ हो गई सी तो भरा दे फ्रैक्चर हो गई सी लत फ्रैक्चर हो गई सी उस करके पूरा फ्रेशर फैमिली का मेरे ते आ गया सी इस करके वर्क परमिट लगा के मैं काम करना पे उधर फसे के तरफ फसे मेरा चार साल का वर्क परमिट वीजा लगाया सी अपडेट करता रहा साल बाद लेकिन चार चार साल बाद में जो अपडेट वर्क परमिट वीजा अपडेट करवाया ਤੇ ਏਜੰਟ ਮੇਰੇ ਨਾਲ ਠੱਗੀ ਕਰ ਗਿਆ ਉਹਨੇ ਨਿਊ ਨਹੀਂ ਕਰਵਾਇਆ ਮੇਰਾ ਪਰਫਾਰਮੈਂਸ ਇਸ ਕਰਕੇ ਫੈਕਟਰੀ ਛਾਪਾ ਪਿਆ ਤੇ ਮੈਂ ਫੜਿਆ ਗਿਆ ਛਾਪਾ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਮੈਨੂੰ ਥਾਣੇ ਲੈ ਗਿਆ ਥਾਣੇ ਲੈ ਕੇ ਜਾਣ ਤੋਂ ਬਾਅਦ ਮੈਨੂੰ ਵੈਰੀਕੇਸ਼ਨ ਹੋਮ ਚ ਲੈ ਕੇ ਰੱਖਿਆ ਗਿਆ 20 ਦਿਨ ਉਸ ਤੋਂ ਬਾਅਦ 20 ਦਿਨ ਮੈਨੂੰ ਕੈਂਪ ਚ ਰੱਖਿਆ ਗਿਆ ਇਮੀਗ੍ਰੇਸ਼ਨ ਦੇ ਕੈਂਪ ਚ ਉਹ ਫੇ ਕਿਹੋ ਜਿਹੇ ਹਾਲਾਤ ਸੀ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਮੈਂ ਤਾਂ ਕਹੂੰਗਾ ਕਿ ਇੱਕ ਤਰ੍ਹਾਂ ਦਾ ਨਰਕ ਕਿਆ ਸ਼ਬਦ ਬਰਸ ਸਕਦੇ ਨੇ ਇਹ ਫਿਰ ਵੀ ਉੱਥੇ ਕਿਹੋ ਜਿਹਾ ਤਸ਼ੱਬਹ ਚਲਾਉਂਦੇ ਸਿੱਧਾ ਇਹ ਹੀ ਹੈ ਕਿ ਥੱਲੇ ਸੁਲਾਉਂਦੇ ਉੱਥੇ ਥੱਲੇ ਜਿਆਦਾ ਸੁਲਾਉਂਦੇ ਆਪਣੇ ਤੇ ਕੋਈ ਕਪੜਾ ਨਹੀਂ ਕੁਛ ਨਹੀਂ ਦਿੰਦੇ ਤੇ ਸਿਰਫ ਯੂਨੀਫਾਰਮ ਦਿੰਦੇ ਨੇ ਆਪਣਾ ਸਾਬਣ ਕੋਈ ਜੀ ਪੈਸੇ ਆ ਗਏ ਤਾਂ ਆਪਣਾ ਨਾਣ ਵਾਸਤੇ ਸਾਬਣ ਖਰੀਦ ਸਕਦੇ ਨੇ ਤਾਂ ਬੱਧੀ ਬੈਠੇ ਖਾਜ ਹੁੰਦੀ ਸਰੀਰ ਤੇ ਪਾਣੀ ਬਹੁਤ ਜਿਆਦਾ ਗੰਦਾ ਆ ਉੱਥੇ ਦਾ ਖਾਣਾ ਪੀਣਾ ਬਹੁਤ ਜਿਆਦਾ ਗੰਦਾ ਆ ਬਸ ਮਜਬੂਰੀ ਨੂੰ ਖਾਣਾ ਪੈਂਦਾ পেট ਭਰਨ ਵਾਸਤੇ

ਉਹਨਾਂ ਨੂੰ ਕੀ ਸੀ ਨਹੀਂ ਦੇਣਾ ਚਾਹੀਦਾ ਮੈਂ ਉਹਨਾਂ ਨੇ ਸਨੇਹ ਹੈ ਹੀ ਦੇਣਾ ਚਾਣੇ ਜਦ ਤੂੰ ਜਾਣਾ ਦੂਸਰੀ ਕੰਟਰੀਆਂ ਜਾਂ ਦੇਸ਼ਾਂ 'ਚ ਆਪਣਾ ਪਰਮਿਟ ਆਪਣਾ ਵੀਜ਼ੇ ਆਪਣੇ ਡਾਕੂਮੈਂਟ ਪੂਰੇ ਬਣਾ ਕੇ ਜਾਓ ਦੋ ਨੰਬਰ 'ਚ ਨਾ ਜਾਓ ਦੋ ਨੰਬਰ 'ਚ ਜਾਣ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਜਾਂਦੀ ਹੈ ਮੈਂ ਤਾਂ ਦੋ ਨੰਬਰ 'ਚ ਨਹੀਂ ਸੀਗਾ ਪਰ ਏਜੰਟ ਦੀ ਤਰਫੋਂ ਮੈਂ ਦੋ ਨੰਬਰ 'ਚ ਹੋ ਗਿਆ ਦੋ ਨੰਬਰ ਦੀ ਗਿਣਤੀ 'ਚ ਆ ਗਏ ਤੇ ਮਲੇਸ਼ੀਆਜ਼ ਮੈਂ ਕਹਿੰਨਾ ਤੁਸੀਂ ਨਹੀਂ ਜਾਓ ਮਲੇਸ਼ੀਆ ਨਾਲ ਚੰਗਾ ਤੁਸੀਂ ਆਪਣੇ ਪੰਜਾਬ 'ਚ ਰਹੋ ਕੋਈ ਬਿਜ਼ਨਸ ਕਰੋ ਖੇਤੀਬਾੜੀ ਕਰੋ ਕੋਈ ਆਪਣਾ ਸ਼ਾਪ ਖੋਲੋ ਉਹ ਜ਼ਿਆਦਾ ਬੈਟਰ ਹੈ ਦੀ ਨਾਮਿਤ ਹੈ ਡੈ ਇਨੋਜਵੰਤ ਹੈ ਰਿਸ਼ਤੇਦਾਰ ਹੈ ਹਾਂ ਬਿਲਕੁਲ ਜੀ ਆਪਣਾ ਰਿਸ਼ਤੇਦਾਰ ਪ੍ਰਦੀਪ ਸਿੰਘ ਖਾਲਸਾ ਮੇਰਾ ਨਾਮ ਹੈ ਤੇ ਇਹ 2019 ਚ ਬਾਹਰ ਗਿਆ ਸੀ ਤੇ ਪਿਛਲੇ ਕੋਈ ਡੇਢ ਮਹੀਨੇ ਆ ਪਹਿਲਾਂ ਜਾਨੀ 35 40 ਦਿਨ ਪਹਿਲਾਂ ਇਹ ਉੱਥੇ ਫੜਿਆ ਗਿਆ ਤੇ ਇਹਦੇ ਨਾਲ ਕੋਈ ਕੰਟੈਕਟ ਨਹੀਂ ਹੋ ਪਾਰਿਆ ਸੀ ਫਿਰ ਇਹਦੇ ਮੈਸੇਜ ਵਗੈਰਾ ਆਏ ਜਿਹੜੇ ਇਹ ਮੈਸੇਜ ਆਏ ਉਹਨਾਂ ਮੈਸੇਜ ਤੋਂ ਸਾਨੂੰ ਅੰਦਾਜ਼ਾ ਲੱਗਿਆ ਵੀ ਇਹਨੂੰ ਜਿਹੜਾ ਜੇਲ੍ਹ ਚ ਲੈ ਗਏ ਨੇ ਤੇ ਫਿਰ ਅਸੀਂ ਇਹ ਬ੍ਰਦਰ ਨੇ ਵੱਡੇ ਬ੍ਰਦਰ ਨੇ ਜਗਦੀਪ ਨੇ ਤੇ ਫਿਰ ਬਾਜੀ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਅਸੀਂ ਇਕੱਠੇ ਹੋ ਕੇ ਬਾਬਾ ਜੀ ਕੋਲ ਆਏ ਸਿਚੇਵਾਲ ਸਾਹਿਬ ਕੋਲ ਤੇ ਇਹਨਾਂ ਨੂੰ ਪੂਰਾ ਮੈਟਰ ਦੱਸਿਆ ਇਹਨਾਂ ਨੇ ਨਾਲ ਦੀ ਨਾਲ ਜਿਹੜੀ ਮੇਲ ਐ ਏੰਬੈਸੀ ਨੂੰ ਭਾਰਤ ਏੰਬੈਸੀ ਨੂੰ ਤੇ ਭਾਰਤ ਏੰਬੈਸੀ ਦੇ ਰਾਹੀਂ ਜਿਹੜਾ ਸੰਪਰਕ ਰਿਲੇਸ਼ਨਸ ਏੰਬੈਸੀ ਕੀਤਾ ਤੇ ਇਹਦਾ ਜਿਹੜਾ ਐਕਚੁਅਲੀ ਕੀ ਹੈ ਜਿਹੜੇ ਉੱਥੇ ਜੇਲ੍ਹ 'ਚ ਬੰਦੇ ਰੱਖ ਰਿਆ ਸਾਰਾ ਉਹ ਜਿਹੜੀ ਕਟਿੰਗ ਆ ਨਾ ਫੌਜੀ ਕੱਟ ਕਰ ਦਿੰਦੇ ਬਿਲਕੁਲ ਗੰਜਾ ਕਰ ਦਿੰਦੇ ਬੰਦੇ ਦਾ ਬਾਬਾ ਜੀ ਦੀ ਮੇਲ ਜਾਣ ਕਰਕੇ ਇਹਨੂੰ ਉਹ ਵੀ ਨਹੀਂ ਕੀਤਾ ਔਰ ਸੈਕੰਡਲੀ ਜਦੋਂ ਇਹ ਵਾਪਸ ਆਇਆ 10 ਸਤੰਬਰ ਨੂੰ ਵਾਪਸ ਆਇਆ ਇੱਕ ਤਾਂ ਅਸੀਂ ਕਰਵਾਤੀ ਜੀ ਇਹਦਾ ਫਿਰ ਉੱਥੇ ਜਦੋਂ ਅੰਬੈਸੀ ਦੇ ਵਿੱਚ ਇਹਦੀ ਪੁੱਛ ਗਏ ਸੀ ਕੋਈ ਇਮੀਗ੍ਰੇਸ਼ਨ ਵਾਲਿਆਂ ਨੇ 6 ਘੰਟੇ ਰੋਕਿਆ ਕਿਉਂਕਿ ਇਹਦੇ ਨਾਲ ਹੋਰ ਬਹੁਤ ਜਾਣੇ ਸੀਗੇ ਪਰ ਇਹਨੂੰ ਨਾਰਮਲੀ ਇੱਕ ਦੋ ਸਵਾਲ ਪੁੱਛੇ ਜਿਆਦਾ ਇਹਨੂੰ ਕੋਈ ਉੱਥੇ ਪ੍ਰੋਬਲਮ ਨਹੀਂ ਆਈ ਸਿਰਫ ਬਾਕੀ ਦੇ ਜਿਹੜੇ ਨਾਲ ਬੰਦੇ ਡਿਪੋਟ ਹੋ ਕੇ ਆਏ ਸੀ ਉਹਨਾਂ ਕਰਕੇ ਥੋੜੀ ਜੀ ਪ੍ਰੋਬਲਮ ਆਈ ਤੇ ਬਾਕੀ ਅਸੀਂ ਤਾਂ ਬਾਬਾ ਜੀ ਦਾ ਕੋਟਾਨ ਕੋਟ ਧੰਨਵਾਦ ਕਰਦੇ ਆ ਸਾਰੇ ਪਰਿਵਾਰ ਵੱਲੋਂ ਸਾਰੀ ਇਲਾਕੇ ਦੀ ਸੰਗਤ ਵੱਲੋਂ ਕਿ ਸਾਡਾ ਇੱਕ ਨੌਜਵਾਨ ਜਿਹੜਾ ਯੰਗ ਉਮਰ ਦਾ ਜਿਹਨੇ ਹਲੇ ਪੰਜਾਬ ਦਾ ਭਵਿੱਖ ਬਣਨਾ ਹੈ ਆ ਕੇ ਆਉਣ ਵਾਲੇ ਟਾਈਮ ਉਹ ਜਿਹੜਾ ਸਾਡੇ ਘਰ ਵਾਪਸ ਕਰਦਾ ਹੈ